ਤਾਂ ਇੱਥੇ ਪੂਰੀ। ਹੁਣ ਆਪਾਂ ਆਏ ਪੰਜਾਬੀ ਸ਼ਾਪ ਤੇ। ਕੀ ਪਕੌੜਾ। ਬੜੀ ਹੱਥ ਲੱਗੀ ਹੋ।
ਉਹ ਜਿਹੜਾ ਮਿਲਦਾ ਸੀ ਪੰਜਾਬੀ।
ਬਾਕਮ ਸੀ ਨਾ, ਬਾਕਮ, ਹਾਂ।
ਅੰਦਰ ਵੀ ਲੱਗੇ 7 ਵੱਜ ਚੱਲੇ ਆ।
7, ਹਾਂਜੀ, ਹਾਂ। ਓਏ, ਆ ਕੀ ਹੁੰਦਾ? ਮੇਰੇ ਵੱਲੋਂ ਤੁਹਾਡਾ JS Ghuman vlog ਵਿੱਚ ਸਵਾਗਤ ਹੈ। ਉਮੀਦ ਕਰਦਾ ਹਾਂ ਕਿ ਤੁਸੀਂ ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ, ਮੌਜਾਂ ਮਾਣਦੇ ਹੋਵੋਗੇ ਤੇ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਬੁਲੰਦੀਆਂ ਨੂੰ ਛੂੰਹਦੇ ਹੋਵੋਗੇ। ਹਾਂਜੀ, ਉਧਰ ਅਗਮਵੀਰ ਪਹਿਲੇ ਰੌਲਾ ਪਾਉਣ ਲੱਗ ਪਿਆ। ਤੂੰ ਕੀ ਕਰੀ ਜਾਂਦਾ ਓਏ?
ਪਾਣੀ ਲਾਉਂਦਾ ਮੋਰੇ।
ਤੂੰ ਪਾਣੀ ਲਾਉਂਦਾ? ਕਿਹਨੂੰ ਲਾਉਂਦਾ, ਖੇਤਾਂ ਨੂੰ?
ਉਹ ਫੁੱਲ ਨੂੰ।
ਫੁੱਲ ਨੂੰ ਲਾਉਂਦਾ? Okay, okay. ਇਹ ਪਿੱਛੇ ਰੌਲੀ ਪਾਉਂਦਾ ਆਪਣੀ, ਕਹਿੰਦਾ ਪਾਣੀ ਲਾਉਂਦਾ ਫੁੱਲ ਨੂੰ। ਇੱਕ ਫੁੱਲ ਨੂੰ ਲਾਉਣਾ ਕਿ ਸਾਰਿਆਂ ਨੂੰ ਲਾਉਂਗਾ ਫੇਰ?
ਸਾਰੇ।
ਤੇ ਸਾਰਿਆਂ ਨੂੰ ਲਾਉਂਗਾ ਨਾ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਵੈਰੀ ਗੁੱਡ। ਹਾਂਜੀ, ਹੋਰ ਸੁਣਾਓ ਜੀ, ਤੁਸੀਂ ਸਾਰੇ ਜਾਣੇ ਤੰਦਰੁਸਤ, ਠੀਕ ਠਾਕ, ਮੌਜਾਂ ਮਾਣ ਰਹੇ ਹੋ? ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਕਿਸਾਨੀ ਅੰਦੋਲਨ ਵੀ ਕਾਮਯਾਬ ਹੋ ਜੇ, ਵਧੀਆ ਆ। ਦੇਖੋ ਜੀ, ਐਲਤਾਂ ਕਰ ਰਿਹਾ ਪੂਰੀਆਂ। ਅਗਮਵੀਰ ਸਿੰਘ, ਪਾ ਦੋ ਪਾਣੀ। ਆਪਣੇ ਬੂਟੇ ਸੁੱਕਣ ਲੱਗ ਪਏ ਇਹ, ਪਤਾ ਨਹੀਂ ਕਿਉਂ। ਤੁਹਾਨੂੰ ਪਿਛਲਾ ਕੈਮਰਾ ਕਰਕੇ ਦਿਖਾ ਲਾਂ। ਆਹ ਦੇਖ ਲਓ, ਦੇਖੋ ਨਾ, ਅਜੇ ਨੂੰ ਹੁਣ ਲੱਗਾ ਪਾਣੀ ਪਾਉਣ, ਇਹ ਸੁੱਕ ਗਿਆ। ਓਏ, ਸਤਵਾਰਗ ਦਾ ਬੂਟਾ ਲਾਇਆ ਤੇ ਸੁੱਕਣ ਲੱਗ ਪਿਆ ਇਹ, ਪਤਾ ਨਹੀਂ ਕਿਉਂ। ਆਹ ਤਾਂ ਸਹੀ ਆ ਹੁਣ, ਆਹ ਲਿਆਂਦਾ ਸੀ ਅੱਗੇ, ਆਹ ਵੀ ਲਿਆਂਦਾ ਸੀ ਇੱਕ, ਆਹ ਸਹੀ ਆ ਆਪਣਾ। ਉਹ ਇੱਕ ਸੁੱਕਣ ਲੱਗ ਪਿਆ ਉਧਰ, ਤੇ ਇੱਕ ਆਹ ਆ। ਤੇ ਆਹ ਵਾਲਾ ਸੁੱਕਣ ਲੱਗ ਪਿਆ ਇੱਕ। ਅੱਜ ਮੌਸਮ, ਪਹਿਲਾਂ ਇੰਨੀ ਗਰਮੀ ਸੀਗੀ, ਇੱਕ ਦਿਨ ਤਾਂ ਇੱਥੇ ਪੂਰੀ 40-41 ਟੈਂਪਰੇਚਰ ਤੱਕ ਚਲ ਗਿਆ, ਇੰਨੀ ਗਰਮੀ ਹੋ ਗਈ, ਇੰਡੀਆ ਵਾਲੀ ਫੀਲਿੰਗ ਆਉਂਦੀ ਉਦਾਂ ਤਾਂ ਪੂਰੀ। ਤੇ ਪਰ ਹੁਣ ਦੋ ਕੁ ਦਿਨ ਮੀਂਹ ਪੈਂਦਾ ਰਿਹਾ, ਭੂਰ ਜਿਹੇ ਭੂਰ ਜਿਹੇ ਜਿੱਦਾਂ। ਹੁਣ ਪਾਈ ਤਾਂ ਅੱਧੀਆਂ ਵਾਂ ਦੀ ਆ, ਪਰ ਠੰਡ ਆ ਹੁਣ, ਜਿੱਦਾਂ ਕਹਿ ਸਕਦੇ ਆ ਵੀ ਠੰਡੀ ਠੰਡੀ ਹਵਾ ਲੱਗਦੀ ਆ ਪੂਰੀ ਐਨ। ਇਹ ਮੌਸਮ ਦੇਖੋ ਉੱਪਰ ਕਿੰਨਾ ਸਾਫ਼ ਹੈ, ਪਰ ਬੱਦਲ ਹੋਇਆ, ਪਰ ਫਿਰ ਵੀ ਸਾਫ਼ ਲੱਗਦਾ ਮੌਸਮ ਐਨ ਪੂਰਾ। ਆ ਸਾਡੇ ਇੱਧਰਲੇ ਪਾਸੇ ਉਹਨੇ ਲਾਏ ਹੋਏ ਆ, ਉਹਨੇ ਉੱਧਰ ਦੇਖਿਓ, ਉਹ ਸੀਆਂ ਦਾ ਐਪਲ ਦਾ ਦਰਖਤ ਲਾਇਆ, ਹਰੇ ਲੱਗਦੇ ਉਹਨੂੰ, ਗ੍ਰੀਨ ਰੰਗ ਦੇ ਐਪਲ ਜਿਹੜੇ ਆ ਉਹ ਲੱਗੇ ਹੋਏ ਆ। ਉਹਨਾਂ ਮੂਹਰੇ ਦੇਖੋ ਗੁਲਾਬ ਕਿੰਨੇ ਲਾਏ ਹੋਏ, ਪੂਰਾ ਭਰਿਆ ਪਿਆ ਗੁਲਾਬਾਂ ਦਾ ਉਹਨਾਂ ਦੇ ਉੱਧਰ।
ਇੱਧਰ ਅਗਮਵੀਰ ਪਾਣੀ ਪਾਉਂਦਾ ਹੋਇਆ ਬੂਟਿਆਂ ਨੂੰ। ਇਹ ਵੀ ਗਿਆ ਸੀ ਅੱਜ 4 ਵਜੇ ਤੱਕ ਘਰੋਂ ਨਿਕਲਿਆ ਇਹ। ਤੂੰ ਆ ਬਾਹਰ ਜਾ ਹੁਣ ਬਾਸਕਟਬਾਲ ਨਹੀਂ ਖੇਡਦਾ ਸੀ? ਪਤਾ ਕਿੱਥੇ ਗਿਆ ਸੀ? 4 ਵਜੇ ਤੱਕ ਘਰੋਂ ਨਿਕਲਿਆ, ਹੁਣ ਵੜਿਆ ਇਹ 7, 7:30 ਜਾ ਕੇ। ਇਹਨੂੰ ਇਹ ਹੁੰਦਾ ਵੀ ਬਸ ਜਦੋਂ ਮਾੜਾ ਜਿਹਾ ਮੌਸਮ ਠੰਡਾ ਹੋਇਆ ਨਹੀਂ ਵੀ ਇਹਨੂੰ ਬਸ ਛੁੱਟੀਆਂ ਹੋਈਆਂ ਹੁਣ 1.5 ਮਹੀਨੇ ਦੀਆਂ ਛੁੱਟੀਆਂ, ਜਾ ਕੇ ਇਹਨੇ ਫਰਵਰੀ ਦੇ ਪਹਿਲੇ ਹਫ਼ਤੇ ਜਾ ਕੇ ਇਹਨੇ ਜਾਣਾ ਆ ਸਕੂਲ। ਆਪਣੇ ਸਕੂਲ ਵੀ ਇਹਦਾ ਲਾਗੇ ਹੀ ਆ, ਇੱਥੋਂ ਤੁਰ ਕੇ 5-7 ਮਿੰਟ ਲੱਗਦੇ ਆ ਜਾਣ ਨੂੰ। ਤੇ ਉਸ ਤੋਂ ਬਾਅਦ ਸਵਿਮਿੰਗ ਦੀਆਂ ਕਲਾਸਾਂ ਹੁੰਦੀਆਂ ਇਹਦੀਆਂ, ਉਹ ਵੀ ਲਾਗੇ ਹੀ ਆ ਇੱਥੇ, ਉਹਨੂੰ ਵੀ 2 ਕੁ ਮਿੰਟ ਲੱਗਦੇ ਜਾਣ ਨੂੰ। ਤੇ ਲਾਗੇ ਕਰਕੇ ਸਾਰਾ ਕੁਛ ਘਰ ਦੇ ਮੌਜਾਂ ਮਾਣਦਾ ਪੂਰੀਆਂ। ਲਓ ਜੀ, ਅੱਜ ਆਪਾਂ ਆਏ ਹਾਂ ਹੇਅਰ ਕੱਟ ਕਰਾਉਣ। ਨਾਲ ਹੀ ਬੈਠਾ ਆਪਣਾ ਅਗਮਵੀਰ ਸਿੰਘ। ਅਗਮਵੀਰ ਇੱਧਰ ਬੈਠਾ।
ਪੂਰੀਆਂ ਮੱਲਾਂ ਮਾਰ ਰਹੇ ਨੇ ਪੰਜਾਬ ਦੇ ਸ਼ੇਰ ਆ ਕੇ ਆਸਟ੍ਰੇਲੀਆ ਦੇ ਵਿੱਚ।
How are you? Good. You? Yeah, good. Christmas ਦੇਖ ਸਕਦੇ ਆ ਜਿੱਦਾਂ ਹਨਾ, ਪਿੰਜਰੇ ਤੋਂ ਛੱਡੇ ਸ਼ੇਰ, ਪਿੰਜਰੇ ਤੋਂ ਛੱਡੇ ਪੰਛੀ ਨਹੀਂ ਹੁੰਦੇ ਹੈਗੇ, ਉਹ ਹਿਸਾਬ ਹੈ। ਕ੍ਰਿਸਮਸ ਤੋਂ ਬਾਅਦ ਵੀ ਦੇਖ ਸਕਦੇ ਆ ਸਾਰੇ ਆ ਰਹੇ ਨੇ। ਲਓ ਜੀ, ਥੋੜ੍ਹਾ ਜਿਹਾ ਸਮਾਨ ਲੈਣ ਆਇਆ ਪੰਜਾਬੀ ਸ਼ਾਪ ਤੇ।
ਪੰਜਾਬੀ ਸ਼ਾਪ ਕਿਹੜੀ ਆ?
ਹੈਂ?
ਪੰਜਾਬੀ ਸ਼ਾਪ ਕਿਹੜੀ ਆ?
ਪੰਜਾਬੀ ਇੰਡੀਅਨ ਬਾਜ਼ਾਰ ਇੱਥੇ ਆਏ। ਹੁਣ ਆਪਾਂ ਆਏ ਪੰਜਾਬੀ ਸ਼ਾਪ ਤੇ। ਆਟਾ, ਬਿਸਕੁਟ ਇਹ ਤਾਂ ਹੈਗੇ ਹਲੇ ਆਪਾਂ ਕੋਲ।
ਹੁਣ ਅਸੀਂ ਕਰਾਟੀ ਲੈਣਾ। ਕਰਾਟੀ। ਕਰਾਟੀ ਕਿੱਦਾਂ ਆ?
ਲੈ ਲਓ ਇੱਕ।
ਮਾਮਾ, ਕਰਾਟੀ। ਉਹ ਬੀਬੀ, ਉਹ ਸਾਬਣ ਲਾਂਦਾ।
ਸਾਬਣ ਪਕੌੜਾ ਕਿੱਥੇ ਲੈਣਾ?
ਮੰਮਾ, ਨਹੀਂ। ਮੰਮਾ।
ਹਾਂ, ਲੈ, ਕੀਰੀ ਪਕੌੜਾ।
ਆਲੂ ਵਾਲਾ।
ਉਹ ਪਿਆ। ਮੰਮੀ, ਕੀ ਬਣਾਉਂਦੇ ਆ?
ਚੌਲ।
ਹਾਂ, ਅੱਜ ਲੂਣ ਵਾਲੇ ਚੌਲ ਬਣਾਉਂਦੇ ਪਏ।
ਹੋਰ, ਰਾਜਮਾਂਹ ਨਾਲ।
ਨਾਲ ਕੀ ਆ?
ਰਾਜਮਾਂਹ।
ਰਾਜਮਾਂਹ, ਅੱਛਾ।
ਕੜ੍ਹੀ ਵੀ ਆ।
ਓਕੇ, ਨਾਲ ਰਾਜਮਾਂਹ ਕੜ੍ਹੀ ਹੈ।
ਕੜ੍ਹੀ।
ਵਧੀਆ। ਆੜੂ? Okay, okay. ਆਪਾਂ ਕੋਲ ਵੀ ਸੀਗਾ ਇੱਥੇ ਲਾਇਆ ਦਰਖਤ, ਮੈਂ ਤਾਂ ਫਿਰ ਮੈਨੂੰ ਪੱਟਣਾ ਪੈ ਗਿਆ ਸੀ ਉਹਦੇ ਕਰਕੇ, ਉੱਪਰ ਨੂੰ ਜਾਂਦੇ ਛੱਤ ਦੇ ਉੱਪਰ ਨੂੰ ਪੱਤੇ ਉਹਦੇ ਬਹੁਤ ਜਾਂਦੇ। ਇਹ ਕਿੱਥੋਂ ਲਿਆਂਦੇ?
ਮਧੂ ਤੇ ਉਹਦੇ ਮੁੰਡੇ ਛੋਟੇ ਦੇ ਲੱਗੇ ਵਾ ਘਰ।
ਉਹ ਤੁਹਾਡੀ ਸਹੇਲੀ ਨੇ ਦਿੱਤੇ ਹੈ? ਅੱਛਾ, ਅੱਛਾ। ਨਾ ਤਾਂ ਮੰਮੀ, ਕਿੰਨੀਆਂ ਕੁ ਸਹੇਲੀਆਂ ਬਣਾਈਆਂ?
ਬਥੇਰੀਆਂ।
ਹੈਂ?
ਜਿੰਨੀਆਂ ਮਰਜ਼ੀ ਬਣਾ ਲਓ। ਬਥੇਰੀਆਂ, ਮੈਂ ਕਿਹਾ 10-12 ਹੈਗੀਆਂ।
ਅੱਛਾ, ਅੱਛਾ, 10-12 ਸਹੇਲੀਆਂ ਬਣਾਈਆਂ ਹੈ ਮਾਤਾ ਨੇ, ਲੈ ਤਾਂ ਪੂਰੀ ਚੱਲਦੀ ਕਿੱਟੀ ਪਾਰਟੀ ਹੈ।
ਹੋਰ।
ਚਲੋ ਜੀ, ਉਧਰ ਬੀਬੀ ਪੋਤੇ ਦੀ ਲੜਾਈ ਹੁੰਦੀ ਆ।
ਹਾਂ,
ਮੈਂ ਪੂੜੀ ਲੈਣਾ।
ਤੈਂ ਪੂੜੀ ਖਾਣੀ ਆ?
ਪੂੜੀ ਪੂੜੀ ਕਾ ਕੁੜੀ?
ਪੂੜੀ ਖਾਣੀ ਕਿ ਪੂੜੀ?
ਪੂੜੀ ਕੀ ਲੈਣਾ?
ਪੂੜੀ।
ਪੂੜੀ?
ਹਾਂ।
ਓਕੇ ਓਕੇ, ਚਲੋ ਜੀ।
ਉਹ ਬੁੜੀ ਖਾਣੀ ਕਹਿੰਦਾ ਮੈਂ ਬੁੜੀ।
ਅਗਮਵੀਰ ਖਾਣ ਲੱਗਾ ਲੈਣ ਪੂੜੀ।
ਚੱਲ ਫੇਰ ਪੂੜੀ ਖਾਈ ਫੇਰ।
ਚਲੋ ਜੀ, ਮੰਮੀ ਸਾਨੂੰ ਜਵਾਬ ਦੇ ਸਕਦੀ ਆ,
ਹੂੰ ਹਾਂ, ਆ ਕੇ ਮੈਂ ਤਾਂ ਬਣਾ ਲੈਣੀ ਆ।
ਪਰ ਅਗਮ ਲਈ ਦੇਖੋ ਵੇ ਉਸੇ ਟਾਈਮ ਪੂੜੀ ਬਣਨ ਨੂੰ ਤਿਆਰ ਹੈ। ਮੰਮੀ ਦੋ ਕੁ ਮੈਨੂੰ ਬਣਾ ਦੇਈਂ ਹੁੰਦੀਆਂ। 2 ਮਿੰਟ ਮੰਮੀ ਮੈਨੂੰ ਬਣਾ ਦੇ
ਅੱਛਾ, ਤੂੰ ਘੱਟ ਖਾਇਆ ਕਰ, ਢਿੱਡ ਤੇ ਕੱਢੀ ਜਾਂਦਾ।
ਕੱਲ ਹੀ 10।
ਮੈਂ ਤੈਨੂੰ ਕਹਿੰਦੀ ਢਿੱਡ ਘੱਟ ਕਰ, ਤੂੰ ਢਿੱਡ ਵਧਾਈ ਜਾਂਦਾ ਆ।
ਸਾਡੀ ਵਾਰ ਨੂੰ ਪੂਰੀ ਬੰਦ ਹੈ।
ਹੋਰ ਫਰਾਈ ਵੀ ਬੰਦ।
ਪੋਤੇ ਆ ਦੇਖੋ ਆਪਣੇ ਖੂਨ ਦੀ ਬਾਤ ਨੂੰ ਫਰਾਈ। ਹਾਂ, ਨਹੀਂ ਨਹੀਂ ਮੰਮੀ, ਏਦਾਂ ਨਾ ਕਰ।
ਕਾਹਦੇ ਕਾਹਦੀ ਤਲੀ ਚੀਜ਼ ਬੰਦ।
ਹਾਂ, ਮੇਲੇ ਤਲੀ ਚੀਜ਼ ਬੰਦ ਹੈ।
ਹੂੰ
ਚਲੋ ਜੀ, ਸਾਨੂੰ ਤਾਂ ਲੱਗ ਗਿਆ ਹੁਕਮ, ਤਲੀ ਹੋਈ ਚੀਜ਼ ਬੰਦ ਸਾਡੇ ਲਈ।
ਹੋਰ ਆਹ ਜੇ ਨਿਆਣਾ ਇਹਨੂੰ ਪੜ ਜਾਣੀ ਆ।
ਉਧਰ ਅਗਮ ਵੀ ਰੌਲਾ ਪਾਉਂਦਾ ਪਿਆ।
ਆਹੋ, ਚੱਲ ਉਹਨੂੰ ਪਾ ਰੋਟੀ, ਕਹਿੰਦਾ ਹੁਣ ਠੰਡੀ ਕਰਕੇ ਦੇ ਦੇ।
ਹਾਂ, ਕੀ ਕਰਨਾ?
ਠੰਡਾ ਕਰ ਲੋ। ਇਹ ਠੰਡਾ ਕਰ ਲੋ।
ਠੰਡੀ ਕਰ।
ਠੰਡੀ ਨਹੀਂ ਹੋ ਰਹੀ? ਫੂਕ ਮਾਰ ਇਹਦਾ,
ਫੁੱਕਦਾ। ਹੂ।
ਫੂਕ ਮਾਰ। ਚੱਲ ਹੋ ਗਈ ਠੰਡੀ, ਚੱਕ ਦੇ ਫੱਟੇ ਹੁਣ। ਮੈਨੂੰ ਵੀ ਦੋ ਕੱਢ ਦੇ ਅੰਮਾ।
ਇਹ ਵੀ ਦੋ ਖਾਣੀਆਂ।
ਮੰਮੀ ਢਿੱਡ ਨਿਕਲਦਾ ਜਾਂਦਾ ਇਹਦਾ ਇੱਕ
ਆਹ
ਆਹੋ, ਢਿੱਡ ਦਾ ਕੱਢੀ ਜਾਂਦਾ,
ਰੌਲਾ।
ਚੱਲ ਕੋਈ ਨਹੀਂ, ਦੋ ਤਾਂ ਦਵਾਂਗੀ ਮੈਨੂੰ, ਦੋ ਪੁੜੀਆਂ।
ਢਿੱਡ ਦਾ ਘੱਟ ਚਾਹੀਦਾ ਆ।
ਵਾਕ ਤੇ ਵੀ ਜਾਇਆ ਕਰੋ ਜੇ ਖਾਣੀ ਹੁੰਦੀ ਹੈ।
ਆਗਮ ਲਈ ਆ। ਹਾਂ, ਜੇ ਏਦਾਂ ਹੀ ਚੀਜ਼ ਖਾਣੀ ਹੁੰਦੀ ਸਵੇਰੇ ਉੱਠ ਕੇ ਦੌੜਿਆ ਕਰੋ।
ਹੂੰ ਅੱਗੇ ਤਾਂ ਜਾਂਦਾ ਹੁੰਦਾ ਸੀ, ਹੁਣ 4:30 5 ਵਜੇ ਉੱਠ ਕੇ,
ਛੱਡ ਛੱਡ ਮੈਨੂੰ। ਤੇ ਹੁਣ ਕੀ ਹੋ ਗਿਆ? ਹੁਣ ਵੀ ਜਾਇਆ ਕਰ ਹਜੇ।
4:30 ਉੱਠ ਕੇ ਦੋ ਗੇੜੇ ਲਾਈਦੇ ਸੀ ਅੱਗੇ। ਆ ਹੁਣ ਨਹੀਂ ਜਾ ਹੁੰਦਾ, ਹੁਣ ਰਿਲੈਕਸ।
ਮੈਂ ਤਾਂ ਕਹਿੰਦਾ ਦੋਵੇਂ ਜਾਣੇ ਜਾਇਆ ਕਰੋ ਸਵੇਰੇ ਉੱਠ ਕੇ। 7 ਵਜੇ ਜਾ ਕੇ 8 ਵਜੇ ਆ ਗਏ, 8 ਵਜੇ ਫਿਰ ਮੈਂ ਚਲ ਗਿਆ ਕਰਨਾ।
ਅੱਛਾ ਅੱਛਾ ਜੀ, ਚਲੋ ਜੀ।
ਆਹੋ,
ਮੰਮੀ ਕਹਿੰਦੀ ਹੁਣ ਵੀ ਜਾਇਆ ਕਰੋ ਸੈਰ ਤੇ।
ਦੋਵੇਂ ਜਾਣੇ ਜਾਇਆ ਕਰੋ ਸਮਾਂ ਵਧੀਆ।
ਹੂੰ ਹੂੰ ਅੱਗੇ ਜਾਈਦਾ ਸੀ 4:30 ਉੱਠ ਕੇ ਜਾਈਦਾ ਸੀ, ਘੰਟਾ ਗੇੜੀ ਲਾਉਣੀ, ਆ ਕੇ ਰੈਡੀ ਹੋ ਕੇ ਨਹਾ ਕੇ ਫੇਰ ਕੰਮ ਤੇ ਜਾਣਾ।
ਦੋ ਗੇੜੇ ਪਾਰਕ ਦੇ ਲਾ ਆਂਦੇ ਬਸ, ਆ ਕੇ ਆਰਾਮ ਨਾਲ ਆਪਣਾ ਫਿਰ ਰੋਟੀ ਪਾਣੀ ਖਾਧਾ, ਚਾਹ ਪਾਣੀ।
ਹਾਂਜੀ ਹਾਂਜੀ ਹਾਂਜੀ, ਨਹੀਂ ਅੱਗੇ ਤਾਂ ਜਾਈਦਾ ਸੀ, ਆ ਹੁਣੇ ਨਹੀਂ ਗਏ, 2 ਹਫ਼ਤੇ ਹੋ ਗਏ।
ਦੋ ਗੇੜੇ ਚ ਫੈਟ ਨਹੀਂ ਹਿੱਲਣੀ।
ਦੋ ਗੇੜੇ ਮੰਮੀ ਫੈਟ ਥੋੜੀ ਹੈਲਦੀ ਆ।
ਦੌੜ ਕੇ ਦੌੜ ਕੇ ਦੌੜ ਕੇ ਲਾ ਲਈ।
ਦੌੜ ਕੇ, ਹਾਂ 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 ਹਾਂ।
ਹਾਂ, ਦੌੜ ਕੇ
ਆਇਓ ਵੀ ਜਿਹਨੇ ਜਿਹਨੇ ਪੂੜੀ ਖਾਣੀ ਆ,
ਪੂੜੀਆਂ ਫੁੱਲ ਫੁੱਲ ਕੇ ਲੈਣੀਆਂ।
ਪੂੜੀਆਂ ਫੁੱਲ ਫੁੱਲ ਲੈਣੇ ਆ। ਪਿਛਲੀ ਵਾਰ ਮੈਂ ਸੂਜੀ ਵਾਲੀਆਂ ਬਣਾਈਆਂ ਸੀ ਹਨਾ।
ਸੂਜੀ ਦੀਆਂ ਉਹ ਜਾਂ ਪੋਲੀਆਂ ਹੁੰਦੀਆਂ ਉੱਦਾਂ ਵਧੀਆ ਹੁੰਦੀਆਂ ਕਦੇ ਕਦੇ ਬੈਲਡਾ ਬੈਲਡਾ ਪਿੱਛੇ ਬੈਲਡਾ ਬੈਲਡਾ।
ਕਿੱਦਾਂ, ਕੀ ਕਹਿੰਦੇ?
ਮੈਂ ਕਿਹਾ ਸਾਰਿਆਂ ਨੂੰ ਫੋਨ ਕਰਨਾ ਚਾਹੀਦਾ ਹੀ ਆ ਕਦੇ ਕਦੇ ਤਾਂ ਚਾਹੀਦਾ ਹੀ ਆ, ਯਾਦਗਿਰੀ ਬੰਦੇ ਦੀ ਰਹਿੰਦੀ ਆ ਹਰ ਵੇਲੇ ਭੈਣ ਭਰਾਵਾਂ ਦੀ, ਤਾਇਆ ਚਾਚਿਆਂ ਦੀ।
ਏਦਾਂ ਹੀ ਆ। ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੈ।
ਆਹੋ, ਚਾਹੀਦਾ ਆ।
ਹਾਂਜੀ ਹਾਂਜੀ
ਬਾਕੀ ਆ ਵੀ ਚਲੋ ਜੋ ਵੀ ਆ ਠੀਕ ਠਾਕ ਆ, ਸਾਰੇ ਵਧੀਆ ਰਹਿਣ ਆਪਣੇ ਘਰ 'ਚ, ਤੰਦਰੁਸਤੀ ਚਾਹੀਦੀ ਆ।
ਹਾਂਜੀ, ਏਦਾਂ ਹੀ ਆ।
ਖੂਹ ਤੇ ਉੱਧਰ ਰੌਣਕ ਬਥੇਰੀ ਹੁੰਦੀ ਸੀ ਆਪਣੇ ਅੱਗੇ, ਉੱਥੇ ਤਾਂ ਸਾਰੇ ਆ ਕੇ ਆਲੇ ਦੁਆਲੇ ਬੈਠੇ ਹੁੰਦੇ ਸੀ ਬੁੜੇ ਵੀ।
ਹਾਂਜੀ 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 ਹਾਂਜੀ।
ਆਹੋ, ਹੁਣ ਉੱਥੇ ਕੁਛ ਵੀ ਨਹੀਂ ਹੈਗਾ ਹੁਣ ਤਾਂ ਬਸ।
ਆਪਣੇ ਮੈਨੂੰ ਖੂਹ ਤੇ ਕਈ ਮੈਂਬਰ ਹੁੰਦੇ ਸੀ ਕਿੰਨੇ ਹਨਾ?
ਕਿੰਨੇ ਹੁੰਦੇ ਸੀਗੇ, ਕਿੰਨੇ, ਸਾਰਾ ਖੂਹ ਭਰਿਆ ਹੁੰਦਾ ਸੀ ਐਨ।
ਹਨਾ, ਜਾਮਣਾ ਦੇ ਬਹੁਤ ਹੁੰਦੇ ਆਪਣੇ ਦਰਖਤ, ਜਾਮਣਾ ਵਗੈਰਾ।
ਜਾਮਣਾ, ਅੰਬ ਦੇ ਸਾਰੇ ਵੱਢ ਵੁੱਢ ਦਿੱਤੇ, ਹੁਣ ਤਾਂ ਜਾਮਣੇ ਹੀ ਆ ਇੱਕ ਬਸ ਜਗ੍ਹਾ ਦੇ ਕੋਲ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਹੋ, ਉਹ ਵੀ ਘੜ ਘੁੜ ਦਿੱਤੇ ਗੋਆ ਮੇਰਾ ਖਿਆਲ ਆ ਕਰੇ ਵੇਚ ਦਿੱਤੀ, ਪਤਾ ਨਹੀਂ।
ਹਾਂਜੀ ਹਾਂਜੀ।
ਆਹੋ, ਖੂਹ ਤੇ ਤਾਂ ਰੌਣਕ ਬਹੁਤ ਹੁੰਦੀ ਸੀ।
ਹਾਂਜੀ ਹਾਂਜੀ।
ਆਹੋ, ਉਹ ਵੀ
ਪਹਿਲਾਂ ਤਾਂ 40-45 ਮੈਂਬਰ ਤਾਂ ਆਪਣੇ ਘਰ ਦੇ ਹੀ ਆ।
ਘਰ ਦੇ ਹੀ ਆ, ਆਹੋ, ਇੰਨੇ ਕੁ ਤਾਂ ਹੈਗੇ ਹੀ ਆ, ਇੰਨੇ ਕੁ ਤਾਂ ਹੈਗੇ ਸਾਰੇ।
ਘਰਾਂ ਹਨਾ। ਹਾਂਜੀ, 40-45 ਨੰਬਰ ਤਾਂ ਘਰ ਦੇ ਆ।
ਹੂੰ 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 ਸਾਰੇ ਹੈਗੇ ਹੀ ਆ।
ਹਾਂਜੀ ਹਾਂਜੀ।
ਹਾਂ ਹਾਂ, ਘਰ 'ਚ ਵੀ ਇੱਦਾਂ ਸੀ, ਵਿਹੜਾ ਇੱਕੋ ਹੀ ਸਾਰਾ, ਬੜਾ ਸੋਹਣਾ ਸੀ ਸਾਰੇ।
ਹਾਂਜੀ ਹਾਂਜੀ।
ਆਹੋ, ਜਿੰਦਾ ਕੁੰਡਾ ਕਦੀ ਕੋਈ ਲਾਉਂਦਾ ਨਹੀਂ ਸੀ ਹੁੰਦਾ, ਕੁੰਡੇ ਹੁੰਦੇ ਸੀ ਬਸ, ਕੁੰਡੇ ਫਸਾ ਜਾਣੇ ਖੂਹਾਂ ਤੇ ਜਾਣ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਬੇਬੇ ਬੈਠੀ ਹੁੰਦੀ ਸੀ ਮੂਹਰੇ। ਆਹੋ, ਇੱਦਾਂ ਹੀ ਆ ਟਾਈਮ ਪਾਸ, ਅਗਲੇ ਜ਼ਮਾਨੇ ਗਏ ਆਏ।
ਹਾਂਜੀ ਹਾਂਜੀ।
ਹਾਂ, ਪਹਿਲਾਂ ਹਾਂ, ਹੁਣ ਕੋਈ ਹੈ ਹੀ ਨਹੀਂ, ਹੁਣ ਸਿਆਣਾ ਹੀ ਹੈ ਨਹੀਂ ਕੋਈ ਘਰ 'ਚ ਵੀ।
ਪਹਿਲਾਂ ਕਿੰਨੇ ਮੈਂਬਰ ਸੀ ਘਰਾਂ ਦੇ ਆਪਣੇ, ਕਿੰਨੇ ਦੁਨੀਆ ਤੋਂ ਚਲ ਗਏ ਹਨਾ।
ਜਿਹੜਾ ਹੈਗਾ ਆ ਮਾਸਟਰ ਆ, ਉੱਦਾਂ ਕੈਨੇਡਾ ਬੈਠਾ ਉੱਧਰ ਜਾ ਕੇ। ਹੁੰਦੀ ਸੀ ਉੱਥੇ ਵੀ ਛੱਲੀਆਂ ਜਦ ਕੱਢਣੀਆਂ,
Where are you supposed to be that open?
ਹਾਂਜੀ
ਬੰਦਾਂ ਦੀ ਛਾਵੇਂ ਬਹਿ ਜਾਣਾ, ਹੈਪੀ ਨੂੰ ਕੋਲ ਬਹਾਲ ਲੈਣਾ ਤੇ ਚੱਲ ਬੰਦਾਂ ਦੀ ਛਾਵੇਂ ਉੱਥੇ ਜਾਣੀ ਕਿ ਵੀ ਬੈਠੇ ਰਹਿਣਾ ਤੇ ਬੰਦ ਲਾ ਲਾ ਕੇ ਛਾਂ ਕਰ ਲੈਣੀ, ਛੱਲੀਆਂ ਕੱਢ ਕੱਢ ਕੇ।
You pondering, that's not fair.
ਹਾਂਜੀ। ਹਾਂਜੀ
ਆ ਕਮਾਦੀ ਜਦ ਗੁੜ ਗਰਮ ਗਰਮ ਕਹਿਣਾ ਖਾਣਾ ਚੱਲ, ਵੇਲਣਾ ਚੱਲਦਾ ਹੁੰਦਾ, ਰਸ ਪੀ ਲੈਣੀ ਖੂਹ ਤੇ ਹੀ, ਛੱਲੀਆਂ ਭੁੰਨ ਲੈਣੀਆਂ ਧੂਣੀ ਲਾ ਕੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹੀ ਹੁੰਦਾ ਸੀ ਪਹਿਲਾਂ। ਅੱਗੇ ਕਪਾਹ ਕਪੂਹ ਬਹੁਤ ਬੀਜਦੇ, ਕਪਾਹ ਚੁਗਣੀ ਪੈਂਦੀ ਸੀ।
ਹਾਂਜੀ।
ਆਹੋ, ਲਾ ਕੇ ਪਿੱਛੇ ਝੋਲੀਆਂ ਕਪਾਹ ਚੁਗਣੀ, ਨਾਲ ਜਾਣਾ।
ਉਹ ਤਾਂ ਹੈ।
ਆਹੋ, ਰੋਟੀ ਖੂਹ ਤੇ, ਪਸ਼ੂਆਂ ਦਾ ਗੋਹਾ ਚੱਕਣਾ। ਪਹਿਲਾਂ ਬਹੁਤ ਕੰਮ ਹੁੰਦੇ ਸੀ, ਹੁਣ ਤਾਂ ਕੰਮੇ ਹੈ ਨੀ ਗੇ।
ਹਾਂਜੀ ਹਾਂਜੀ।
ਹੁਣ ਕੰਮ ਹੈ ਨਹੀਂ, ਉਨੀਆਂ ਬਿਮਾਰੀਆਂ ਆ। ਅੱਗੇ ਕੰਮ ਹੁੰਦੇ ਸੀ, ਬਿਮਾਰੀਆਂ ਨਹੀਂ ਸੀ।
ਉਹ ਤਾਂ ਹਾਂਜੀ ਹਾਂਜੀ, ਉਹ ਤਾਂ ਹੈ।
ਆਹੋ, ਅੱਗੇ ਲੱਸੀ ਦਹੀਂ ਜ਼ਿਆਦਾ ਖਾਂਦੇ, ਹੁਣ ਲੱਸੀ ਦਹੀਂ ਨੂੰ ਮੂੰਹ ਨਹੀਂ ਲਾਉਂਦੇ।
ਹੁਣ ਹਾਂਜੀ।
ਹਾਂ, ਹੁਣ ਤਾਂ ਨਿਆਣੇ ਹੀ ਨਹੀਂ ਖਾਂਦੇ, ਲੱਸੀ ਨਹੀਂ ਪੀਂਦੇ, ਕਹਿਣਾ ਪੀਣੀ ਨਹੀਂ, ਇਹਦੇ ਵਿੱਚ ਕੁਛ ਨਹੀਂ। ਆਹੋ, ਅਸੀਂ ਨਹੀਂ ਪੀਣੀ। ਅੱਗੇ ਤਾਂ ਲੱਸੀ ਦਾ ਜੱਗ ਭਰ ਕੇ ਰੱਖਿਆ ਹੋਣਾ ਰੋਟੀ ਖਾਣ ਕੋਲ, ਜੱਗੇ ਪੀ ਜਾਣਾ ਮੈਂ ਤਾਂ।
ਲੱਸੀ।
ਜੱਗੇ ਵੀ ਮੱਕੀ ਦੀ ਰੋਟੀ ਨਾਲ, ਸਾਗ ਨਾਲ ਤਾਂ ਜੱਗ ਪੀ ਹੋ ਜਾਂਦੇ ਸੀ ਲੱਸੀ ਦਾ ਸੋਹਣਾ, ਤਿੰਨ ਚਾਰ ਗਲਾਸ।
ਹਾਂਜੀ ਹਾਂਜੀ, ਉਹ ਤਾਂ ਹੈ।
ਆਹੋ, ਹੁਣ ਨਹੀਂ।
ਹੂੰ ਹੂੰ। ਏਦਾਂ ਹੀ ਆ, ਸਮੇਂ ਦੇ ਨਾਲ ਆ, ਬਦਲ ਜਾਂਦਾ ਸਾਰਾ ਕੁਛ ਸਮੇਂ ਨਾਲ।
ਬਸ ਹਾਂ, ਬਸ ਬਸ ਬਸ। ਪਹਿਲਾਂ ਤਾਂ ਕੁੜੀਆਂ ਨੇ ਦਰੀਆਂ ਦੁਰੀਆਂ ਬੁਣਨੀਆਂ, ਬਸ ਸਾਰਾ ਕੰਮ ਏਦਾਂ ਹੀ ਆਪੇ ਕਰਦੇ ਸੀ ਘਰ 'ਚ ਸਾਰਾ ਹੀ।
ਉਹ ਤਾਂ ਹੈ।
ਵਿਹੜਾ ਲਿਪਣਾ ਤੂੜੀ ਪਾ ਕੇ ਮਾਰ ਕੇ ਤੇ ਜਿਹੜੀ ਧੁੱਦੜ ਹੋਣੀ।
ਲੈ ਤਾਂ ਹੈ। ਐ ਲੱਗੇ।
ਧੁੱਦੜ ਬਹੁਤ ਹੁੰਦੀ ਸੀ, ਤੂੜੀ ਪਾ ਕੇ ਲੇਈ ਦੇਣੀ ਪਹਿਲਾਂ, ਫਿਰ ਉੱਪਰ ਗੋਹਾ ਮਿੱਟੀ ਫੇਰਨਾ, ਕਹਿਣਾ ਛੱਲੀਆਂ ਸਿੱਟਣੀਆਂ, ਕਣਕ ਸਿੱਟਣੀ ਆ, ਕਹਿਣਾ ਸਾਫ਼ ਦਾਣੇ ਮਿੱਟੀ ਨਾਲ ਰਲੂਗੀ ਦਾਣਿਆਂ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ
ਪਰ ਹੁਣ ਤਾਂ ਉੱਥੇ ਹੈ ਨਹੀਂ ਕੁਛ ਵੀ, ਹੁਣ ਤਾਂ ਪੱਕੇ ਹੋ ਗਏ, ਉਹਨੇ ਦੁੱਖ ਆ।
ਹਾਂਜੀ ਹਾਂਜੀ।
ਹਾਂ, ਹੁਣ ਤਾਂ ਦੁੱਖ ਆ ਉਹਨੇ।
ਅੱਗੇ ਸਬਜ਼ੀਆਂ ਸੁਬਜ਼ੀਆਂ ਵੀ ਘਰਾਂ 'ਚ ਲਾਉਣੀਆਂ ਜਾਂ ਹੋਰ ਚੀਜ਼ਾਂ ਵੀ ਕਰਦੇ ਹੁੰਦੇ ਸੀ?
ਖੂਹ ਤੇ ਸਬਜ਼ੀ ਘਰ ਦੀ ਹੁੰਦੀ ਸੀ ਸਾਰੀ।
ਹਾਂਜੀ ਹਾਂਜੀ।
ਆਹੋ, ਮਿਰਚਾਂ ਮੁਰਚਾਂ ਬਥੇਰੀਆਂ ਤੋੜ ਕੇ ਸੁਕਾਉਣੀਆਂ, ਲਾਲ ਫੇਰ ਪੀਹਣੀਆਂ।
ਹਾਂਜੀ, ਮਸਾਲੇ ਘਰਾਂ ਦੇ ਹੋਣੇ।
ਆਹੋ, ਘਰਾਂ ਦੇ ਮਸਾਲੇ, ਧਨੀਆ ਘਰ ਦਾ, ਕਾਲੀਆਂ ਮਿਰਚਾਂ, ਜੀਰਾ ਵਿੱਚ ਲਿਆ ਕੇ ਦਰੜਾ ਲੈਣਾ, ਮਘਾਂ ਜੈਫਲ ਇਹ ਵਿੱਚ ਰਲਾ ਮਸਾਲਾ ਘਰੇ ਪੀਂਹਦੇ ਕੁੱਟਦੇ ਸੀ ਅੱਗੇ ਮਾਮ ਜਸਤਿਆਂ ਨਾਲ।
ਹਾਂਜੀ। ਹੂੰ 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 ਹੂੰ। ਹਾਂਜੀ ਹਾਂਜੀ।
ਹੁਣ ਕਿੱਥੇ, ਹੁਣ ਤਾਂ ਪੀਸਿਆ ਪਸਾਇਆ ਲਿਆਉਂਦੇ, ਖਰੇ ਕੀ ਹੁੰਦਾ ਉਹ 'ਚ ਕੀ ਨਹੀਂ। ਮੈਂ ਤਾਂ ਇਕੱਲਾ ਧਨੀਆ ਹੀ ਹੁੰਦਾ ਆ ਉਹ।
<laughs> ਅੱਧੇ ਰੋੜੇ ਰੂੜੇ ਹੋਣੇ, ਪਤਾ ਨਹੀਂ।
ਆਹੋ, ਪਤਾ ਨਹੀਂ ਕੀ ਪੀਂਹਦੇ ਆ ਕੀ ਨਹੀਂ ਪੀਂਹਦੇ ਹੈਗੇ।
ਹਾਂਜੀ ਹਾਂਜੀ।
ਆਹੋ, ਅੱਗੇ ਤਾਂ ਹੁਣ ਦਾ ਤਾਂ ਪਤਾ ਨਹੀਂ ਹੈਗਾ, ਐਵੇਂ ਕਹੀਏ ਪੀਸਿਆ ਪਸਾਇਆ ਲਿਆਉਂਦੇ ਸਾਰੇ।
ਇੱਦਾਂ ਹੀ ਆ। ਹਾਂਜੀ ਹਾਂਜੀ।
ਹਾਂ, ਚਲੋ ਬਾਕੀ ਇੱਦਾਂ ਵੀ ਟਾਈਮ ਪਾਸ ਹੋਈ ਜਾਂਦਾ ਸੋਹਣਾ, ਵਧੀਆ ਆ। ਉੱਥੇ ਵੀ ਵਧੀਆ ਰਹੇ ਆ, ਵਧੀਆ ਹੀ ਰਿਹਾ ਉੱਥੇ ਵੀ।
ਹਾਂਜੀ ਹਾਂਜੀ।
ਸਾਰੀ ਚੀਜ਼ ਤੈਨੂੰ ਜੇ ਪਹਿਲਾਂ ਜਾ ਕਹਿਣਾ ਪਹਿਲਾਂ ਹੀ ਲੈ ਆਉਣੀ, ਪਹਿਲਾਂ ਹੀ ਸਾਰੀ ਚੀਜ਼ ਘਰੇ ਹੀ ਜਾਣੀ ਕਿ ਐਵੇਂ ਕਹੀਏ ਹੈ ਨਾ, ਰਾਜਿਆਂ ਵਾਂਗਰ ਪਲੇ ਆ ਉੱਥੇ ਵੀ ਉੱਦਾਂ ਤਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਤਾਂ ਹੈ। <laughs> ਐਸ਼ ਕੀਤੀ ਉੱਤੇ ਵੀ ਹੈ।
ਆਹੋ, ਹੁਣ ਇੱਥੇ ਵੀ ਵਧੀਆ ਆ ਆਪਣੇ ਵੱਲੋਂ, ਵਧੀਆ ਆ, ਕੰਮ ਕਰਦੇ ਖਾਂਦੇ ਵਧੀਆ ਆਪਣਾ।
ਆ ਇੱਦਾਂ ਹੀ ਆ। ਉਦੋਂ ਤਾਂ ਐਸ਼ੇ ਕਰਾਈ, ਡੈਡੀ ਨੇ ਵੀ ਐਸ਼ੇ ਕਰਾਈ, ਐਸ਼ ਤਾਂ ਕੀਤੀ, ਇਹ ਤਾਂ ਹੈ।
ਹਾਂ, ਵਧੀਆ ਖਾਂਦੇ ਪੀਂਦੇ ਆ ਇੱਥੇ ਵੀ, ਵਧੀਆ ਆ, ਸਾਰਿਆਂ ਨਾਲ ਵਧੀਆ ਰੋਟੀ ਪਾਣੀ ਵਧੀਆ ਖਾਂਦੇ ਆ।
ਹਾਂਜੀ ਹਾਂਜੀ, ਉਹ ਤਾਂ ਹੈ। ਨਹੀਂ ਨਹੀਂ, ਇੱਦਾਂ ਹੀ ਆ।
ਆਹੋ, ਸਭ ਕੁਛ ਵਧੀਆ ਆ।
ਹੂੰ ਹੂੰ।
ਬਾਕੀ ਮਹਾਰਾਜ ਦੇ ਹੱਥ ਆ, ਫਿਕਰ ਕਾਹਦੀ ਕਰਨਾ, ਕੋਈ ਵੀ ਲੋੜ ਹੀ ਨਹੀਂ ਕਰਨ ਦੀ, ਸਭ ਕੁਛ ਦਿੱਤਾ ਹੈ ਮਹਾਰਾਜ ਨੇ।
ਨਹੀਂ ਨਹੀਂ ਨਹੀਂ, ਇੱਦਾਂ ਨਹੀਂ, ਉਹ ਦਿਖਾਵਾ ਕਾਹਨੂੰ ਕਰਨਾ, ਦਿਖਾਵਾ ਕਰਨ ਤਾਂ ਲੋੜ ਹੀ ਨਹੀਂ।
ਹਾਂ ਹਾਂ, ਫਿਕਰ ਮਹਾਰਾਜ ਨੇ ਦਿੱਤਾ ਹੈ ਸਭ ਕੁਛ।
ਜੋ ਹੈਗੇ ਆ ਹੈਗੇ ਆ, ਬਸ ਠੀਕ ਹੈ ਨਾ।
ਬਸ ਬਸ, ਵਧੀਆ ਆ ਹੈਗਾ ਸਭ ਕੁਛ।
ਉਹ ਤਾਂ ਹੈ। ਹਾਂਜੀ ਹਾਂਜੀ।
ਆਹੋ, ਚਲੋ
ਹੋਰ।
ਹੋਰ ਕੀ ਆ, ਜਿੱਦਾਂ ਦਾ ਟਾਈਮ ਆ ਨਿਕਲ ਹੀ ਜਾਂਦਾ ਵਧੀਆ।
ਹਾਂਜੀ ਹਾਂਜੀ, ਉਹ ਤਾਂ ਹੈ।
ਆਹੋ ਆਹੋ। ਹਾਂ, ਮੈਂ ਕਿਹਾ ਕੁੜੀਆਂ ਵਧੀਆ ਐਵੇਂ ਕਹੀ, ਨਿਆਣੇ ਸਾਰੇ ਵਧੀਆ ਆਪਣੇ ਉੱਦਾਂ, ਨਸ਼ੇ ਨੁਸ਼ੇ ਵੱਲ ਨਹੀਂ ਕੋਈ ਵੀ ਪਿਆ ਹੈਗਾ ਫੇਰ ਵੀ।
ਹਾਂਜੀ ਹਾਂਜੀ। ਨਹੀਂ ਨਹੀਂ, ਆਪਣੇ ਨਹੀਂ ਇੱਦਾਂ।
ਆਪਣੇ ਘਰ ਦੇ ਸਾਰੇ ਫੇਰ ਵੀ ਵਧੀਆ ਰਹਿ ਗਏ ਪਿੰਡ 'ਚ। ਆਹੋ, ਨਾ ਨਿਆਣੇ ਉੱਦਾਂ ਵਧੀਆ ਆ,
ਹਾਂਜੀ ਹਾਂਜੀ। ਹੂੰ ਹੂੰ ਹੂੰ।
ਪਰ ਹੁਣ ਅੱਗੇ ਜਿੰਨਾ ਪਿਆਰ ਪੂਰ ਹੈ ਨਹੀਂ ਬਹੁਤੇ।
ਹੁਣ ਇੱਦਾਂ ਹੀ ਆ, ਹੁਣ ਕਰੂਗਾ ਬੰਦਾ ਇੱਕ ਦੂਜੇ ਨਾਲ ਵਰਤਦਾ ਆ, ਕਰਦੇ ਆਪੋ ਆਪਣੇ ਬਿਜ਼ੀ ਹੋ ਗਏ।
ਹਾਂ, ਗਾਹਾਂ ਗਾਹਾਂ ਆਪੋ ਆਪਣੇ ਪਏ ਆ, ਆਪੋ ਆਪਣੇ ਬਿਜੀ ਆ, ਕੋਈ ਬਾਹਰ ਆ, ਕੋਈ ਕਿਤੇ ਆ, ਕੋਈ ਕਿਤੇ ਆ, ਹੁਣ ਸਾਰੇ ਇਕੱਲੇ ਇਕੱਲੇ ਹੋ ਗਏ।
ਹਾਂਜੀ ਹਾਂਜੀ।
ਆਹੋ, ਚਲੋ ਜਿੱਦਾਂ ਜਿੱਦਾਂ ਦਾ ਟਾਈਮ ਆ ਲੰਘੀ ਜਾਂਦਾ ਬਹੁਤ ਸੋਹਣਾ। ਇੱਥੇ ਉਹ ਜਿਹੜਾ ਮਿਲਦਾ ਸੀ ਪੰਜਾਬੀ, ਨਾਲੇ ਤੌਰ ਨਹੀਂ ਸੀ ਹੁੰਦਾ, ਤੌਰ ਨਹੀਂ ਸੀ ਹੁੰਦਾ ਉਤੋਂ, ਜਿਹਨੇ ਮਿਲਣਾ ਉਹਦੇ ਘਰ ਚੱਲ ਜਾਂਦੀ ਸੀ ਉਹ,
ਉਹ ਬਸ ਜੀ। ਉਹ ਬਾਕਬ ਸੀ ਹਨਾ, ਬਾਕਬ। ਹਾਂਜੀ ਹਾਂਜੀ। ਬਾਕਬ ਜਾਣੀ ਅਗਲਾ ਲੈ ਜਾਂਦਾ ਸੀ ਨਾਲ, ਕਹਿਣਾ ਆ ਜਾਓ ਸਾਡੇ।
ਆਪੇ ਚੱਲ ਜਾਂਦੀ ਸੀ ਉਹ ਨੰਬਰ ਸਾਰਿਆਂ ਦੀ ਪਿਆਰ ਨਾਲ ਕਰਦੀ ਵੀ ਬਹੁਤ ਸੀ, ਹਸਾਉਂਦੀ ਵੀ, ਸਾਰੇ ਕਰਦੇ, ਉਹਦਾ ਵੀ ਬਹੁਤ ਕਰਦੇ ਸੀ ਸਾਰਾ ਉੱਥੇ ਵੀ ਐਵੇਂ ਕਹੀਏ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਹੋ, ਪਰ ਹੁਣ ਜਾ ਕੇ ਇੱਕੋ ਵਾਰੀ ਮੈਨੂੰ ਫੋਨ ਲਾਇਆ ਉਹ ਦਾ ਕੀ ਹੋਣਾ, ਅੰਦਰ ਵੀ ਕਰੀਏ, 7 ਵੱਜ ਚੱਲੇ ਆ, ਅੰਦਰ ਲੈ ਜਾਣਾ ਮਾੜਾ ਮੋਟਾ।
<laughs> ਸੱਤ। ਹਾਂਜੀ ਹਾਂਜੀ। ਉਹ ਮੋਟਰਸਾਈਕਲ ਆਉਂਦਾ ਆਪਣਾ। ਹਾਂ।
ਬੀਬੀ ਬੁੜੀ ਹੋਇਆ।
ਬੀਬੀ ਬੁੜੀ ਹੋਇਆ।
ਇਹ ਪੰਜਾਬੀ ਆ ਕੋਈ ਨਹੀਂ।
ਉਹ ਤਾਂ ਹੈ ਮੰਮੀ। ਹੋਰ।
ਬਸ ਠੀਕ ਹੈ, ਹੋਰ ਵਧੀਆ।
ਹਾਂਜੀ।
ਇਹ ਕਰਦਾ
<laughs> ਇਹ ਕੀ ਕਰਦਾ? ਅਭੀ ਫੇਰ ਕਰੀਏ ਇੱਕ ਵਾਰ। ਕਿੱਦਾਂ ਕਿੱਦਾਂ?
ਏਦਾਂ ਕਿੱਦਾਂ ਕਰਦਾ ਤੂੰ?
ਕਿੱਦਾਂ ਕਰਦਾ ਹੁੰਦਾ? ਕਰਦੇ। ਕਿੱਦਾਂ ਕਰਦਾ ਹੁੰਦਾ?
ਕਿੱਦਾਂ ਕਰਦਾ? ਬੱਲੇ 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 ਬੱਲੇ, ਓਏ ਆ ਕੀ ਹੁੰਦਾ? ਸੋ ਜੀ ਅਗਮ ਹੁਣੀ ਗਏ ਅੰਦਰ। ਇਸ ਦੇ ਨਾਲ ਹੀ ਫੇਰ ਇੱਕ ਵਾਰ ਜੇ ਤੁਸੀਂ ਸਾਡੇ JS Ghuman Vlogs ਨੂੰ ਲਾਈਕ ਕਰਦੇ ਆ ਤਾਂ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਇਸ ਦੇ ਨਾਲ ਹੀ ਮਿਲਦੇ ਆ ਆਪਾਂ ਫੇਰ ਕਿਸੇ।
ਕਿਸੇ ਦਿਨ।